ਉਹ ਸੁਣ ਲਓ ਹੁਣ ਪਿਓ।
ਹਾਂਜੀ ਹਾਂਜੀ ਹਾਂਜੀ, ਸੁਣਾਓ ਸੁਣਾਓ ਸੁਣਾਓ।
ਕੱਲ ਸਾਡਾ ਇੱਕ ਅਜਨਾਲੇ ਦੇ ਵਿੱਚ ਚੌਂਕ ਆ, ਉਹ ਥਾਣੇ ਤੋਂ ਸਾਰਾ ਪੰਜਾਹ ਮੀਟਰ ਦੂਰ ਤੇ। ਪਹਿਲੀ ਗੱਲ ਤਾਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮੁਲਾਜ਼ਮ ਹੈ, ਜਿੰਨੇ ਵੀ, ਇਕੱਲੇ ਪੁਲਿਸ ਨਹੀਂ, ਜਿੰਨੇ ਟੋਟਲ ਮੁਲਾਜ਼ਮ ਹੈ, ਜਿੰਨੇ ਅਸੀਂ ਆ, ਅਸੀਂ ਸਾਰੇ ਹੀ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ। ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ ਜਾਣ, ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਵੇ, ਅਸੀਂ ਉਹਦੇ ਲਈ ਕੰਮ ਕਰਦੇ। ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਆ ਕਿ ਮੈਂ ਹਰ ਬੰਦੇ ਨੂੰ, ਭਾਵੇਂ ਸਿਪਾਹੀ ਆ, ਕਲਰਕ ਆ, ਕੋਈ ਵੀ ਆ, ਮੈਂ ਸਰ ਕਹਿ ਕੇ ਬੁਲਾਉਂਦਾ। ਪਿਛਲੇ ਕਈ ਦਿਨਾਂ ਤੋਂ ਸਾਡੇ ਉੱਥੇ ਪ੍ਰੋਬਲਮ ਸੀਗੀ ਚੌਂਕ ਦੇ ਵਿੱਚ, ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ, ਗੰਨੇ ਦੀਆਂ ਟਰਾਲੀਆਂ ਆਉਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ, ਸਕੂਲਾਂ 'ਚ ਬੱਚੇ ਲੋਕਾਂ ਦੇ ਵਿਚਾਰਿਆਂ ਦੇ ਫਸ ਜਾਂਦੇ, ਬਹੁਤ ਬੁਰੀ ਹਾਲ। ਕੱਲ੍ਹ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਮ, ਤੁਸੀਂ ਵੀਡੀਓ ਦੇਖੀ, ਮੈਂ ਖੁਦ ਖੜਾ ਰਿਹਾ ਥਾਣੇ ਤੋਂ ਪੰਜਾਹ ਮੀਟਰ ਦੀ ਦੂਰੀ ਤੇ। ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਵੇਖ ਸਕਦਾ। ਮੇਰੇ ਲੋਕ, ਅਜਨਾਲੇ ਦੇ ਲੋਕ ਜੇ ਦੁਖੀ ਹੈ ਤਾਂ ਮੈਂ ਕਾਹਦਾ ਐਮਐਲਏ? ਮੈਂ ਆਪਣੇ ਗਨਮੈਨਾਂ ਨੂੰ ਨਾਲ ਲੈ ਕੇ ਖੁਦ ਗਿਆ, ਚਾਰ ਪੰਜ ਉਹਦਾ ਪੰਜ ਉਹਦਾ ਦਸ ਉਹਦਾ ਕਾਲ ਕੀਤੀ। ਮਤਲਬ ਆਪਣੇ ਮਨ 'ਚ ਕੋਈ ਨਹੀਂ। ਵੇਖੋ, ਇੱਕ ਗੱਲ ਤੇ ਹੈ ਕਿ ਆਪਾਂ ਇੱਧਰ ਉੱਧਰ ਦੀਆਂ ਨਹੀਂ, ਬਲਾ ਬੁਲਾ ਦੀਆਂ ਗੱਲਾਂ ਨਹੀਂ ਕਰਦੇ, ਆਪਾਂ ਮਨੁੱਖ ਆ। ਮਤਲਬ ਮੂੰਹ ਚੋਂ ਗਾਲ ਨਿਕਲਣੀ ਇਹ ਗਲਤ ਗੱਲ ਸੀ ਇੱਕ ਤੇ, ਮਤਲਬ ਮਾੜੀ ਗੱਲ ਆ, ਨਿਕਲ ਗਈ। ਪਰ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਗਾਲ ਨਹੀਂ ਨਿਕਲਣੀ ਚਾਹੀਦੀ, ਨਿਕਲ ਗਈ। ਮੇਰੇ ਆਪਣੇ ਭਰਾ ਨੇ, ਉਹ ਕੋਈ ਬਗਾਨੇ ਨਹੀਂ ਹੈ, ਆਪਣੇ ਪੁੱਤਰ ਹੈ, ਮੈਂ ਉਹਨਾਂ ਨਾਲ ਪਿਆਰ ਕਰਦਾ ਬਹੁਤ। ਪਰ ਅਜਨਾਲੇ ਦੇ ਲੋਕਾਂ ਲਈ ਤਾਂ ਸਰ ਮੇਰੀ ਜਾਨ ਆ ਜਾਂਦੀ ਜੇ ਉਹ ਕਿਤੇ ਤੰਗੀ 'ਚ ਨੇ, ਮੁਸੀਬਤ 'ਚ ਨੇ। ਸਰ ਮੈਂ ਆਪਣੇ ਲੋਕਾਂ ਨੂੰ ਤੰਗੀ 'ਚ ਨਹੀਂ ਵੇਖ ਸਕਦਾ, ਭਾਵੇਂ ਜੋ ਮਰਜ਼ੀ ਹੋਵੇ। ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਨੂੰ। ਮੈਂ ਨਹੀਂ ਦੇਖ ਸਕਦਾ ਕਿ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਸੜਕਾਂ ਦੇ ਉੱਤੇ ਜਾਮ ਲੱਗਣ ਤੇ ਅਸੀਂ ਕੋਈ ਕਾਰਵਾਈ ਨਾ ਕਰੀਏ। ਮੈਂ ਸਰ ਚਾਲੀ ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਰਾ ਕੇ ਆ? ਕਿਉਂਕਿ ਛੋਟੇ ਛੋਟੇ ਬੱਚੇ ਸਕੂਲਾਂ ਦੇ ਰੋ ਰਹੇ ਸੀਗੇ ਟੈਂਪੂਆਂ ਦੇ ਵਿੱਚ।
ਸਾਹਮਣੇ ਦੇਖੋ।
ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ ਸੀ, ਪਰ ਦੋ ਤਿੰਨ ਦਿਨ ਪਹਿਲਾਂ ਐਂਬੂਲੈਂਸਾਂ ਫਸ ਗਈਆਂ ਉੱਥੇ, ਮਰੀਜ਼ ਤੜਫਦੇ ਆ ਵਿਚਾਰੇ। ਤੇ ਮੈਂ ਉਹਨਾਂ ਨੂੰ ਕਹਿਣਾ, ਯਾਰ ਤੁਸੀਂ ਇਹਨੂੰ ਠੀਕ ਕਰਕੇ ਰੱਖੋ, ਇਹ ਤੇ ਮਤਲਬ ਆਪਾਂ ਆਪਣੀ ਡਿਊਟੀ ਮੈਂ ਕੀਤੀ ਹੈ।
ਸਰ, ਉਸ ਐਸਐਚਓ ਨਾਲ ਬਾਅਦ ਚੋਂ ਗੱਲ ਹੋਈ ਕੋਈ?
ਹੋਈ ਹੋਈ ਕੀਤੀ, ਆਪਣੇ ਯਾਰ ਬਗਾਨੇ ਥੋੜੇ ਆ, ਆਪਣੇ ਨੂੰ ਘੂਰੀ ਦਾ, ਆਪਣੇ ਪਰਿਵਾਰ ਦੇ ਮੈਂਬਰ ਨੇ। ਅਸੀਂ ਸਾਰੇ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਮੈਂਬਰ ਹੈ, ਆਪਣੇ ਨਾਲ ਲੜੀਦਾ ਕਿਉਂਕਿ ਉਹਨਾਂ ਦੀ ਵੀ ਡਿਊਟੀ ਸਾਡੀ ਵੀ ਡਿਊਟੀ ਹੈ। ਸਮਝਦੇ ਕਿ ਨਹੀਂ ਗੱਲ? ਸਾਡੀ ਸਾਡੇ ਪਰਿਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ, ਆਪਣੇ ਸਾਡੇ ਛੋਟੇ ਵੀਰ ਹੈ, ਕੋਈ ਵੱਡਾ ਹੈ, ਅਸੀਂ ਸਾਰੇ ਰਲ ਕੇ ਡਿਊਟੀ ਕਰ ਰਹੇ ਹਾਂ। ਮੈਂ ਕਦੀ ਵੀ ਕਦੀ ਵੀ ਯਾਰ ਇੱਦਾਂ ਦੀ ਗੱਲ ਨਹੀਂ ਕਰਦਾ। ਮੈਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਰ ਕਹਿ ਕੇ ਬੁਲਾਉਂਦਾ। ਜਦੋਂ ਮੈਂ ਮੰਤਰੀ ਹਾਂ ਉਦੋਂ ਵੀ ਉਹ ਵਲਪਾਲ ਦੀ ਕਾਲ ਆਉਂਦੀ ਪਹਿਲਾਂ ਉਹਨੂੰ ਕਹਿੰਦਾ, ਸਰ ਜੀ ਹੁਕਮ ਕਰੋ। ਮਤਲਬ ਆਪਣਾ ਆਪਾਂ ਹਰ ਇੱਕ ਦੀ ਇੱਜ਼ਤ ਕਰਦੇ, ਪਰ ਮੂੰਹ ਚੋਂ ਬੋਲੋ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਇੱਕ ਸਵਾਲ।
ਤੁਸੀਂ ਵੀ ਤੁਸੀਂ ਵੀ ਤੁਸੀਂ ਵੀ ਬੰਦੇ ਹੋ, ਆਪਾਂ ਵੀ ਬੰਦੇ ਆ, ਪਰ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਚੋਂ ਗਾਲ ਨਿਕਲਣੀ ਠੀਕ ਨਹੀਂ ਗੀ, ਗਲਤ। ਰੌਲਾ ਪਿਆ ਹੋ ਸਕਦਾ ਐਸਐਸਪੀ ਸਾਹਿਬ ਨੇ ਇਸ ਕਰਕੇ ਵੀ ਕੀਤੀ ਹੋਵੇ, ਪਰ ਰੂਟੀਨ ਮੈਟਰ ਹੈ, ਕਿਹੜਾ ਮੈਟਰ ਹੈ ਯਾਰ? ਇਹ ਥਾਣੇ ਤੋਂ ਉੱਥੇ ਲਾਤਾ, ਉੱਥੇ ਲਾਤਾ, ਕਿਸੇ ਦੀ ਕੋਈ ਬੱਲੀ, ਕਿਸੇ ਨੂੰ ਕੁਝ ਕਹਿਤਾ।
ਨਹੀਂ, ਉਹਨੇ ਲੈਨ ਲੈਨ ਹਾਜ਼ਰ ਕੀਤਾ ਗਿਆ ਜੀ ਇਹਨੂੰ, ਐਸਐਚਓ ਨੂੰ।
ਲਾਈਨ ਹਾਜ਼ਰ ਜੇ ਗਲਤੀ ਹੋਈ ਆ, ਉਹਦੀ ਅਫਸਰਾਂ ਨੇ ਦੇਖਿਆ ਤੇ ਭਲਾ ਜੇ ਕਿਤੇ ਹੋਇਆ ਆ, ਮੈਨੂੰ ਪਤਾ ਨਹੀਂ ਲਾਈਨ ਹਾਜ਼ਰ ਲਾ ਕੇ ਕਿੱਥੇ ਲਾ ਕੀ ਚਾਟੀ ਚਾਟੀ ਵੱਲ ਲਾ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਧਾਲੀਵਾਲ ਧਾਲੀਵਾਲ ਸਾਹਿਬ।
ਮੈਂ ਤੁਹਾਨੂੰ ਫੇਰ ਇੱਕ ਨਾ ਕਹਿ ਦਿਆਂ ਸਰ ਜੀ, ਫੇਰ ਸੁਣ ਲਓ, ਲੋਕਾਂ ਦੀ ਸੇਵਾ ਵਿੱਚ ਪੰਜਾਬ ਦਾ ਹਰ ਮੁਲਾਜ਼ਮ, ਅਸੀਂ ਸਾਰੇ। ਅੱਜ ਤੁਸੀਂ ਚੈੱਕ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਸਵੇਰੇ ਚਾਰ ਸਾਢੇ ਚਾਰ ਵਜੇ ਕਰਾਲੀਆਂ ਅੱਡੇ ਤੇ ਸੀਗੇ। ਚੈੱਕ ਕੀਤਾ ਤੁਸੀਂ? ਕੀਤਾ? ਜੇ ਸਾਡਾ ਮੁੱਖ ਮੰਤਰੀ ਸਾਢੇ ਚਾਰ ਵਜੇ ਉੱਠ ਕੇ ਕਰਾਲੀਆਂ ਜਾ ਸਕਦਾ ਤੇ ਸਰ ਮੈਂ ਮੈਂ ਨਾਲੇ ਚੌਂਕ 'ਚ ਕਿਉਂ ਨਹੀਂ ਜਾ ਸਕਦਾ? ਮੈਂ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਕਿਉਂ ਨਹੀਂ ਜਾ ਸਕਦਾ? ਮੈਂ ਉਸ ਮੁੱਖ ਮੰਤਰੀ ਦਾ ਸਿਪਾਹੀ ਹਾਂ ਜਿਹੜਾ ਮੁੱਖ ਮੰਤਰੀ ਸਾਢੇ ਚਾਰ ਵਜੇ ਸਵੇਰੇ ਖੜਾ ਸੀਗਾ ਕਰਾਲੀਆਂ ਅੱਡੇ ਦੇ ਉੱਤੇ। ਇਸ ਕਰਕੇ ਸਾਰੇ ਹੀ ਲੋਕਾਂ ਦੀ ਸੇਵਾ ਕਰਦੇ ਆ। ਮੈਂ ਤੁਹਾਨੂੰ ਪਹਿਲਾਂ ਕਿਹਾ, ਲੋਕਾਂ ਦੀ ਸੇਵਾ ਕਰਦੇ ਏਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ। ਸਵਾਲ ਹੈ।